ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਨੇਹਾ ਬੰਗੜ ਹੈ ਤੇ ਮੈਂ Ayush speech and hearing clinic ਦੇ ਵਿੱਚ as a speech therapist work ਕਰ ਰਹੀ ਹਾਂ। ਅੱਜ ਦੀ ਇਸ ਵੀਡੀਓ ਦਾ ਟੌਪਿਕ ਹੈ ਕਿ ਮਦਰਸ ਨੂੰ ਕਿਹੜੀਆਂ-ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੇਕਰ ਉਹਨਾਂ ਦਾ ਬੱਚਾ Autism ਹੈ। ਸਭ ਤੋਂ ਪਹਿਲਾਂ ਜੀ, ਜੇਕਰ ਆਪਾਂ ਇੱਕ ਮਾਂ ਦੀ ਗੱਲ ਕਰੀਏ ਤਾਂ ਮਾਂ ਨੂੰ ਰੱਬ ਦਾ ਦਰਜਾ ਦਿੱਤਾ ਗਿਆ ਹੈ। ਇੱਕ ਮਾਂ ਆਪਣੇ ਬੱਚੇ ਦੇ ਨਾਲ ਚੌਵੀ ਘੰਟੇ ਰਹਿੰਦੀ ਹੈ ਤੇ ਉਸਨੂੰ ਪਤਾ ਹੁੰਦਾ ਹੈ ਕਿ ਉਸਦੇ ਬੱਚੇ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹਨ ਜਾਂ ਫਿਰ ਕਿਹੜੇ-ਕਿਹੜੇ ਬਿਹੇਵੀਅਰ ਇਸ਼ੂਜ਼ ਹਨ। ਉਸਨੂੰ ਪਤਾ ਹੁੰਦਾ ਹੈ ਕਿ ਉਸਦਾ ਬੱਚਾ ਥੋੜ੍ਹਾ ਜਿਹਾ ਅਲੱਗ ਹੈ ਦੂਸਰੇ ਬੱਚਿਆਂ ਦੇ ਨਾਲੋਂ, ਪਰ ਇੱਕ ਮਾਂ ਇਹ ਨਹੀਂ ਪਹਿਚਾਣ ਪਾਉਂਦੀ ਕਿ ਉਸਦੇ ਬੱਚੇ ਦੇ ਵਿੱਚ ਕਿਹੜੀ ਚੀਜ਼ ਅਲੱਗ ਹੈ। ਸੋ Autism Cases ਦੇ ਵਿੱਚ ਮਾਵਾਂ ਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਆਪਣੇ ਬੱਚੇ ਨੂੰ ਲੈ ਕੇ। ਸਾਡੇ ਸੈਂਟਰ ਵਿੱਚ ਜੀ ਬਹੁਤ ਸਾਰੀਆਂ ਮਾਵਾਂ ਆਉਂਦੀਆਂ ਹਨ ਅਤੇ ਆਪਣੀਆਂ ਜਿਹੜੀਆਂ ਪ੍ਰੋਬਲਮਸ ਹਨ ਉਹਨਾਂ ਨੂੰ ਸ਼ੇਅਰ ਕਰਦੀਆਂ ਹਨ। ਬਹੁਤ ਸਾਰੇ Autism Cases ਦੇ ਵਿੱਚ ਜਦੋਂ ਮਦਰਸ ਆਪਣੇ ਹਸਬੈਂਡਸ ਦੇ ਨਾਲ ਆਪਣੀਆਂ ਪ੍ਰੋਬਲਮਸ ਨੂੰ ਸ਼ੇਅਰ ਕਰਦੀਆਂ ਹਨ ਜਾਂ ਫਿਰ ਆਪਣੇ ਬੱਚੇ ਦੇ ਜਿਹੜੇ ਬਿਹੇਵੀਅਰ ਇਸ਼ੂਜ਼ ਆ, ਬੱਚੇ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਹਨਾਂ ਨੂੰ ਸ਼ੇਅਰ ਕਰਦੀਆਂ ਹਨ, ਤਾਂ ਉਹਨਾਂ ਦੇ ਜਿਹੜੇ ਹਸਬੈਂਡਸ ਆ ਉਸ ਚੀਜ਼ ਨੂੰ ਨਜ਼ਰ ਅੰਦਾਜ਼ ਕਰਦੇ ਹਨ। ਸੋ ਸਭ ਤੋਂ ਪਹਿਲਾਂ ਜੀ ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਨਜ਼ਰ ਅੰਦਾਜ਼ ਕਰਨ ਦੇ ਪਿੱਛੇ ਦਾ ਕੀ ਰੀਜ਼ਨ ਹੈ। ਜੇਕਰ ਆਪਾਂ ਫਾਦਰਸ ਦੀ ਗੱਲ ਕਰੀਏ ਤਾਂ ਫਾਦਰ ਆਪਣੇ ਬੱਚੇ ਦੇ ਨਾਲ ਹਾਰਡਲੀ ਦੋ ਜਾਂ ਤਿੰਨ ਘੰਟੇ ਰਹਿੰਦਾ ਹੈ ਐਜ਼ ਕੰਪੇਅਰ ਟੂ ਮਦਰ। ਜੇਕਰ ਆਪਾਂ ਇੱਕ ਮਾਂ ਦੀ ਗੱਲ ਕਰੀਏ ਤਾਂ ਮਾਂ ਚੌਵੀ ਘੰਟੇ ਆਪਣੇ ਬੱਚੇ ਦੇ ਨਾਲ ਰਹਿੰਦੀ ਹੈ। ਉਹ ਆਪਣੇ ਬੱਚੇ ਦੀਆਂ ਡਿਫਰੈਂਟ ਡਿਫਰੈਂਟ ਸਿਚੁਏਸ਼ਨਸ ਨੂੰ ਦੇਖ ਸਕਦੀ ਹੈ, ਆਪਣੇ ਬੱਚੇ ਦੀਆਂ ਡਿਫਰੈਂਟ ਡਿਫਰੈਂਟ ਸਿਚੁਏਸ਼ਨਸ ਨੂੰ ਫੀਲ ਕਰ ਸਕਦੀ ਹੈ। ਬਟ ਇੱਕ ਫਾਦਰ ਇਹਨਾਂ ਸਿਚੁਏਸ਼ਨਸ ਨੂੰ ਨਹੀਂ ਦੇਖ ਸਕਦਾ ਅਤੇ ਨਾ ਹੀ ਫੀਲ ਕਰ ਸਕਦਾ ਹੈ। ਸੋ ਉਹਨਾਂ ਨੂੰ ਲੱਗਦਾ ਆ ਕਿ ਬੱਚਾ ਫਿਜ਼ੀਕਲੀ ਬਹੁਤ ਠੀਕ ਹੈ, ਫਿਜ਼ੀਕਲੀ ਫਿੱਟ ਹੈ, ਉਸਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ, ਬੱਚਾ ਉਮਰ ਦੇ ਨਾਲ ਖੁਦ ਹੀ ਠੀਕ ਹੋ ਜਾਵੇਗਾ। ਸੋ ਦੂਸਰੀ ਨੈਗੇਟਿਵਿਟੀ ਪਾਉਣ ਵਾਲੇ ਹੁੰਦੇ ਹਨ in-laws, family members. No doubt in this time and age ਹਰ ਇੱਕ ਪਰਸਨ ਨੂੰ ਨੌਲੇਜ ਹੈ, ਹਰ ਇੱਕ ਪਰਸਨ ਪੜ੍ਹਿਆ ਲਿਖਿਆ ਹੈ, ਪਰ ਪ੍ਰੋਬਲਮ ਕਿੱਥੇ ਆਉਂਦੀ ਹੈ? ਬਹੁਤ ਸਾਰੇ ਕੇਸਿਸ ਦੇ ਵਿੱਚ ਬੱਚੇ ਦੇ ਜੋ ਦਾਦਾ ਦਾਦੀ ਹੁੰਦੇ ਹਨ ਉਹ ਪੁਰਾਣੇ ਖਿਆਲਾਂ ਦੇ ਹੁੰਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਬੱਚਾ ਉਮਰ ਦੇ ਨਾਲ ਨਾਲ ਆਪਣੇ ਆਪ ਹੀ ਠੀਕ ਹੁੰਦਾ ਜਾਵੇਗਾ, ਬੱਚਾ ਜਿੱਦਾਂ ਜਿੱਦਾਂ ਬੱਚੇ ਦੀ ਏਜ ਵਧੇਗੀ ਉਸ ਹਿਸਾਬ ਨਾਲ ਬੱਚਾ ਠੀਕ ਹੋਵੇਗਾ। ਪਰ ਇਹ ਬਿਲਕੁਲ ਗਲਤ ਹੈ। ਬੱਚੇ ਦੀ ਜਿਹੜੀ ਏਜ ਹੈ ਉਹ zero to six learning age ਹੈ, ਜਿਸ ਦੇ ਵਿੱਚ ਬੱਚੇ ਨੂੰ ਨੋਰਮਲ ਕੀਤਾ ਜਾ ਸਕਦਾ ਹੈ।
ਸੋ ਉਸ ਤੋਂ ਬਾਅਦ ਬੱਚੇ ਨੂੰ ਨੋਰਮਲ ਕਰਨਾ ਥੋੜ੍ਹਾ ਜਿਹਾ ਟਫ ਹੋ ਜਾਂਦਾ ਹੈ। ਸੋ ਮਾਵਾਂ ਜਿਹੜੀਆਂ ਹੁੰਦੀਆਂ ਹਨ, ਆਪਣੇ ਬੱਚੇ ਦੇ ਬਿਹੇਵੀਅਰਸ ਨੂੰ ਝੇਲਦੀਆਂ ਹਨ। ਇਨ ਸਮ ਕੇਸਿਸ Autism ਬੱਚੇ ਰਾਤ ਨੂੰ ਉੱਠ ਕੇ ਰੋਂਦੇ ਹਨ। ਸੋ ਜਿੱਥੇ ਮਾਂ ਨੂੰ ਪ੍ਰੋਬਲਮ, ਜਿੱਥੇ ਮਦਰਸ ਨੂੰ ਪ੍ਰੋਬਲਮ ਆਉਂਦੀਆਂ ਹਨ। ਸੋ ਜਿਹੜੀਆਂ ਮਦਰਸ ਆ, ਉਹ ਡਿਸਟਰਬ ਹੋ ਜਾਂਦੀਆਂ ਹਨ, ਜਿਸ ਦੇ ਕਰਕੇ ਉਹਨਾਂ ਦਾ ਕੋਂਫੀਡੈਂਸ ਲੈਵਲ ਹੋਰ ਜ਼ਿਆਦਾ ਲੋ ਹੋ ਜਾਂਦਾ ਹੈ। ਉਹਨਾਂ ਦਾ ਐਨਰਜੀ ਲੈਵਲ ਜਿਹੜਾ ਉਹ ਬਹੁਤ ਜ਼ਿਆਦਾ ਲੋ ਹੋ ਜਾਂਦਾ ਹੈ। ਸੋ ਕਿਸੇ ਟਾਈਮ ਜਿਹੜੀਆਂ ਮਦਰਸ ਆ, ਉਹ ਆਪਣੇ ਆਪ ਨੂੰ ਬਲੇਮ ਕਰਦੀਆਂ ਹਨ ਕਿ ਸਾਡੀ ਪੈਰੈਂਟਿੰਗ ਦੇ ਵਿੱਚ ਪ੍ਰੋਬਲਮ ਹੈ, ਮੈਂ ਇੱਕ ਚੰਗੀ ਮਾਂ ਨਹੀਂ ਹਾਂ ਜਾਂ ਮੇਰੀ ਪਰਵਰਿਸ਼ ਦੇ ਵਿੱਚ ਕੋਈ ਕਮੀ ਹੈ। ਸੋ ਇਸ ਤਰ੍ਹਾਂ ਦੇ ਨੈਗੇਟਿਵ ਖਿਆਲ ਜਿਹੜੇ ਆ ਮਦਰਸ ਦੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਹਨ। ਸੋ ਇਸ ਲਈ ਰਿਕੁਐਸਟ ਹੈ ਕਿ ਸਾਰੀ ਫੈਮਿਲੀ ਮੈਂਬਰਸ ਨੂੰ ਮਿਲ ਕੇ ਐਫਰਟਸ ਕਰਨੇ ਚਾਹੀਦੇ ਹਨ Autism ਬੱਚੇ ਨੂੰ ਲੈ ਕੇ। ਸੋ ਅਗਰ ਸਾਰੀ ਫੈਮਿਲੀ ਮੈਂਬਰਸ ਇਕੱਠੇ ਮਿਲ ਕੇ ਪੂਰੇ ਐਫਰਟਸ ਕਰਨ ਤਾਂ ਬੱਚੇ ਨੂੰ ਠੀਕ ਕੀਤਾ ਜਾ ਸਕਦਾ ਹੈ। ਜੇਕਰ ਮਦਰਸ ਆਪਣੇ ਫੈਮਿਲੀ ਮੈਂਬਰਸ ਦੇ ਨਾਲ ਆਪਣੇ ਬੱਚੇ ਦੀਆਂ ਪ੍ਰੋਬਲਮਸ ਨੂੰ ਸ਼ੇਅਰ ਕਰਦੀਆਂ ਹਨ ਅਤੇ ਕਹਿੰਦੀਆਂ ਹਨ ਕਿ ਬੱਚੇ ਦੇ ਵਿੱਚ ਪ੍ਰੋਬਲਮ ਹੈ, ਤਾਂ ਫੈਮਿਲੀ ਮੈਂਬਰਸ ਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ। ਸੋ ਜੇਕਰ ਫੈਮਿਲੀ ਮੈਂਬਰਸ ਇਸ ਗੱਲ ਨੂੰ ਐਕਸੈਪਟ ਕਰਦੇ ਹਨ ਕਿ ਬੱਚਾ ਜਿਹੜਾ ਥੋੜ੍ਹਾ ਜਿਹਾ ਅਲੱਗ ਹੈ, ਬੱਚਾ ਔਟਿਸਟਿਕ ਹੈ, ਤਾਂ ਉੱਥੇ ਉਹ ਰੈਡੀ ਹੋ ਜਾਂਦੇ ਹਨ ਕਿ ਬੱਚੇ ਨੂੰ ਚਲੋ ਸਕੂਲ ਲਗਾ ਦਿੰਦੇ ਹਾਂ, ਬੱਚੇ ਨੂੰ ਥੈਰੇਪੀ ਪ੍ਰੋਵਾਈਡ ਕਰਦੇ ਹਾਂ। ਸੋ ਉੱਥੇ ਨੈਕਸਟ ਪ੍ਰੋਬਲਮ ਵੀ ਸ਼ੁਰੂ ਹੁੰਦੀ ਹੈ। ਉੱਥੇ ਮਾਂ ਦਾ ਰੋਲ ਬਣ ਜਾਂਦਾ ਹੈ ਇੱਕ ਡਰਾਈਵਰ। ਪਹਿਲਾਂ ਉਹ ਘਰ ਦੇ ਕੰਮ ਕਰਦੀ ਹੈ, ਫਿਰ ਉਸ ਤੋਂ ਬਾਅਦ ਬੱਚੇ ਦੀ ਸਕੂਲਿੰਗ, ਉਸ ਤੋਂ ਬਾਅਦ ਬੱਚੇ ਨੂੰ ਥੈਰੇਪੀ ਸੈਂਟਰ ਲੈ ਕੇ ਜਾਣਾ, ਥੈਰੇਪੀ ਸੈਂਟਰ ਤੋਂ ਵਾਪਸ ਲੈ ਕੇ ਆਉਣਾ। ਸੋ ਰਾਤ ਨੂੰ ਵੀ ਉਹ ਸੋਚਦੀਆਂ ਹਨ ਕਿ ਚਲੋ ਬੱਚੇ ਨੂੰ ਕੁਝ ਐਕਸਟਰਾ ਕਰਵਾ ਦੇਵਾਂ, ਜਿਸ ਦੇ ਨਾਲ ਬੱਚਾ ਥੋੜ੍ਹਾ ਹੋਰ ਜ਼ਿਆਦਾ ਠੀਕ ਹੋ ਜਾਵੇ। ਬਟ ਉਸ ਟਾਈਮ ਉਸ ਸਿਚੁਏਸ਼ਨ ਦੇ ਵਿੱਚ ਬੱਚਾ ਜਿਹੜਾ ਆ ਸਿੱਖਣ ਦੇ ਮੂਡ ਵਿੱਚ ਬਿਲਕੁਲ ਨਹੀਂ ਹੁੰਦਾ। ਬੱਚਾ ਤਾਂ ਦਿਨ ਭਰ ਪਹਿਲਾਂ ਹੀ ਥੱਕ ਚੁੱਕਿਆ ਹੁੰਦਾ ਹੈ। ਉੱਥੇ ਬੱਚਾ ਸਿੱਖਣ ਦੇ ਮੂਡ ਵਿੱਚ ਨਾ ਹੋਣ ਕਰਕੇ ਮਦਰਸ ਜਿਹੜੀਆਂ ਹੋਰ ਪਰੇਸ਼ਾਨ ਹੋ ਜਾਂਦੀਆਂ ਹਨ। ਉਹਨਾਂ ਨੂੰ ਲੱਗਦਾ ਹੈ ਕਿ ਬੱਚੇ ਦੇ ਵਿੱਚ ਪ੍ਰੋਗਰੈਸ ਨਹੀਂ ਆ ਰਹੀ। ਸੋ ਇੱਥੇ ਇੱਕ ਮਾਂ ਦੇ ਵਿੱਚ ਹੋਰ ਨੈਗੇਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਫੈਮਿਲੀ ਮੈਂਬਰਸ ਨੂੰ ਲੱਗਦਾ ਹੈ ਕਿ ਅਸੀਂ ਬੱਚੇ ਦੇ ਉੱਪਰ ਪੂਰਾ ਖਰਚ ਕਰ ਰਹੇ ਹਾਂ, ਅਸੀਂ ਬੱਚੇ ਨੂੰ ਸਕੂਲ ਲਗਾ ਦਿੱਤਾ, ਬੱਚੇ ਨੂੰ ਥੈਰੇਪੀ ਪ੍ਰੋਵਾਈਡ ਕਰਾ ਕਰਾ ਦਿੱਤੀ, ਤਾਂ ਉਹ ਬਲੇਮ ਆਉਣਾ ਸ਼ੁਰੂ ਹੋ ਜਾਂਦਾ ਹੈ ਇੱਕ ਮਦਰ ਦੇ ਉੱਤੇ। ਸੋ ਇੱਥੇ ਮਦਰਸ ਜਿਹੜੀਆਂ ਹੋਰ ਜ਼ਿਆਦਾ ਨੈਗੇਟਿਵ ਹੋ ਜਾਂਦੀਆਂ ਹਨ, ਉਹਨਾਂ ਨੂੰ ਹੋਰ ਜ਼ਿਆਦਾ ਨੈਗੇਟਿਵਿਟੀ ਆਉਣੀ ਉਹਨਾਂ ਦੇ ਅੰਦਰ ਸ਼ੁਰੂ ਹੋ ਜਾਂਦੀ ਹੈ। ਸੋ ਇਹ ਚਾਹੀਦਾ ਹੈ ਕਿ ਪੂਰੇ ਫੈਮਿਲੀ ਮੈਂਬਰਸ ਇਕੁਅਲ ਐਫਰਟਸ ਕਰਨ ਆਪਣੇ ਬੱਚੇ ਨੂੰ ਲੈ ਕੇ। ਜੇਕਰ ਫੈਮਿਲੀ ਮੈਂਬਰਸ ਮਿਲ ਕੇ ਆਪਣੇ ਬੱਚੇ ਦੇ ਉੱਪਰ ਮਿਹਨਤ ਕਰਦੇ ਹਨ ਤਾਂ Autism ਨੂੰ ਹਰਾਇਆ ਜਾ ਸਕਦਾ ਹੈ। ਸੋ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ।